ਗਏ ਨੇ, ਕੋਈ ਅਮਰੀਕਾ ਗਿਆ ਹੈ, ਕੋਈ ਕਿਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਛੱਡ ਕੇ। ਹੁਣ ਹਾਲਾਤ ਇਹ ਬਣ ਗਏ ਨੇ ਕਿ ਉੱਥੋਂ ਲੋਕ ਆਪਣੇ ਕਾਨੂੰਨ ਬਦਲ ਰਹੇ ਨੇ ਤੇ ਲੋਕ ਆਪਣੇ ਲੋਕਾਂ ਨੂੰ ਬੇਘਰ ਕਰ ਰਹੇ ਨੇ ਉੱਥੋਂ, ਔਰ ਬਹੁਤ ਲੋਕ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੋਚਦੇ ਨੇ ਅਸੀਂ ਜਾਈਏ ਕਿੱਥੇ, ਕਰਾਂਗੇ ਕੀ? ਕਈਆਂ ਨੇ ਤਾਂ ਆਪਣੀ ਜ਼ਮੀਨਾਂ ਵੇਚ ਕੇ ਵੀ ਉੱਥੇ ਚਲੇ ਗਏ ਸੀ। ਗੱਲ ਇਹ ਹੈ ਕਿ ਅਗਰ ਆ ਕੇ ਉਰੇ ਕੁਝ ਉਹ ਚਾਹੁੰਦੇ ਨੇ ਆਉਣਾ ਔਰ ਕੋਈ ਕੰਮ ਕਰਾਉਣਾ ਚਾਹੁੰਦੇ ਨੇ, ਤਾਂ ਤੁਹਾਨੂੰ ਦੇਖਣੀ ਪਊ ਕਿ ਸੈਂਟਰ ਦੇ ਵਿੱਚ ਹਕੂਮਤ ਕਿਹੜੀ ਹੈ, ਜਿਹੜੀ ਹਕੂਮਤ ਕਾਨੂੰਨ ਬਣਾਏ, ਪਾਲਿਸੀਆਂ ਬਣਾਏ, ਬਾਕੀ ਵਿਦੇਸ਼ੀ ਮੁਲਕਾਂ ਨਾਲ ਗੱਲ ਕਰੇ ਔਰ ਸਾਡੇ ਆਰਥਿਕ ਤੌਰ ਤੇ ਸਾਡੇ punjab ਨੂੰ ਔਰ ਸਾਡੇ ਹਿੰਦੁਸਤਾਨ ਨੂੰ ਮਜ਼ਬੂਤ ਕਰੇ। ਬਹੁਤ ਸਾਲ ਹੋ ਗਏ ਮੈਨੂੰ ਸਿਆਸਤ ਵਿੱਚ, ਤੁਹਾਨੂੰ ਪਤਾ ਹੈ ਕਿੰਨੇ ਸਾਲ? 62 ਸਾਲ। ਮੈਂ ਬਹੁਤ ਕੁਝ ਦੇਖਿਆ। ਦੋ ਵਾਰ ਤਾਂ ਪਾਰਲੀਮੈਂਟ 'ਚ ਰਿਹਾ, ਛੇ ਵਾਰ ਅਸੈਂਬਲੀ 'ਚ ਰਿਹਾ, ਇੱਕ ਵਾਰ ਤੁਹਾਡੇ ਖੇਤੀਬਾੜੀ ਦਾ ਵਜ਼ੀਰ ਰਿਹਾ, ਦੋ ਵਾਰ ਚੀਫ ਮੁੱਖ ਮੰਤਰੀ ਰਹੇ। ਤਾਂ ਮੈਂ ਦੇਖਦਾ ਆਇਆ ਕਿ ਕੈਸੇ ਸਾਡਾ ਹਾਲਾਤ ਸਾਡੇ punjab ਦੇ ਵਿਗੜਦੇ ਜਾ ਰਹੇ ਨੇ। ਪਹਿਲਾਂ ਤਾਂ ਇਹ ਅਕਾਲੀ ਦਲ ਨੇ ਜਿੰਨਾ ਨੁਕਸਾਨ ਕਰਨਾ ਸੀ punjab ਦਾ ਕਰ ਲਿਆ, punjabi ਸੂਬਾ ਬਣਾਤਾ, ਸਾਡਾ ਕੱਟ ਕੇ ਹਿੱਸਾ ਹਰਿਆਣਾ ਬਣਾਤਾ। ਹਰਿਆਣਵੀ ਔਖੇ ਹੋਣਗੇ ਜਦ ਮੈਂ ਇਹ ਗੱਲ ਕਹਿਣਾ ਹੈ, ਲੇਕਿਨ ਅਸਲੀਅਤ ਇਹ ਹੈ। ਔਰ ਕਿਉਂ ਬਣਾਉਣਾ ਚਾਹੁੰਦੇ ਸੀ? ਔਰ ਦੂਜਾ ਹਿਮਾਚਲ, ਜਿੱਥੇ ਫੋਰੈਸਟ ਵੈਲ, ਜਿੱਥੇ ਪਾਣੀ ਦੀ, ਉੱਥੋਂ ਸਾਰੇ ਨਦੀਆਂ ਆਉਂਦੇ ਨੇ, ਜਿੱਥੇ ਪਾਵਰ ਜਨਰੇਸ਼ਨ ਦਾ ਸਾਰਾ ਸੀ, ਉਹ ਵੀ ਜਾਂਦਾ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਵਾਰ ਕਹੀ ਕਿ ਸ਼ੁਰੂਆਤ ਜਦ ਕੀਤਾ ਸੀ punjab ਦਾ, ਕੀਤਾ ਸੀ ਕਿ ਪਾਕਿਸਤਾਨ ਦੇ ਨੇੜੇ ਕੋਈ ਇੰਡਸਟਰੀ ਨਹੀਂ ਆਏਗੀ, ਇਸ ਲਈ ਗੁੜਗਾਉਂ ਔਰ ਫਰੀਦਾਬਾਦ ਨੂੰ ਆਪਾਂ ਇੰਡਸਟਰੀਅਲ ਬੈਲਟ ਬਣਾਈਏ ਤਾਂ ਕਿ ਦੂਰ ਇੱਥੋਂ ਰਹਿਣ, ਨਹੀਂ ਝਗੜੇ ਝੁਗੜੇ ਹੁੰਦੇ ਰਹੇ ਨੇ ਔਰ ਪੰਜ ਲੜਾਈਆਂ ਤਾਂ ਹੋ ਚੁੱਕੀਆਂ ਨੇ ਆਪਾਂ 47 ਤੋਂ ਬਾਅਦ ਪਾਕਿਸਤਾਨ ਦੇ ਨਾਲ। ਲੇਕਿਨ ਉਹ ਇਹ ਅਕਾਲੀਆਂ ਨੇ ਤੋੜ ਕੇ, ਕੱਟ ਕਰਕੇ ਸਾਨੂੰ ਛੋਟੀ punjabi ਸੂਬੀ ਬਣਾ ਦਿੱਤੀ। ਨੁਕਸਾਨ ਕਿਹਦਾ ਕੀਤਾ? ਸਾਡਾ। ਅੱਜ ਇੰਡਸਟਰੀ ਸਾਡੇ punjab ਦੀ, ਸਰੀਨ ਸਾਹਿਬ ਉਰੇ ਬੈਠੇ ਨੇ, ਇਹ ਨੇ ਲੁਧਿਆਣੇ ਤੋਂ। ਇੱਥੇ ਦੀ ਜਿਹੜੀ ਇੰਡਸਟਰੀ ਥੋੜ੍ਹੀ ਬਹੁਤੀ ਸੀ, ਇਹ ਜੀਟੀ ਰੋਡ ਦੇ ਨਾਲ, ਉਹ ਛੱਡ ਕੇ ਕੋਈ ਇੰਡਸਟਰੀ ਲਾ ਰਹੀ ਆਪਣਾ, ਉਰੇ ਚਲਾ ਰਹੇ ਨੇ ਆਪਣੀ ਫੈਕਟਰੀਆਂ, ਲੇਕਿਨ ਆਪਣਾ ਕਿਤੇ ਜਾ ਕੇ ਕੋਈ ਛੱਤੀਸਗੜ੍ਹ ਚਲਿਆ ਗਿਆ, ਕੋਈ ਰਾਜਸਥਾਨ ਚਲਿਆ ਗਿਆ, ਕੋਈ ਮੱਧ ਪ੍ਰਦੇਸ਼ ਚਲਿਆ ਗਿਆ। ਨੁਕਸਾਨ ਕਿਹਦਾ ਹੋਇਆ? ਆਪਣਾ। ਇਸ ਲਈ ਹਕੂਮਤ ਚਾਹੀਦੀ ਹੈ ਸਿਰਫ punjab 'ਚ ਹੀ ਨਹੀਂ, ਨੈਸ਼ਨਲ ਲੈਵਲ ਦੀ, ਜਿਹੜੀ ਇੱਕ ਇਹੋ ਜਿਹਾ ਮਾਹੌਲ ਬਣਾਏ ਦੁਨੀਆ ਦੇ ਵਿੱਚ ਕਿ ਹਿੰਦੁਸਤਾਨ ਇੱਕ ਬਹੁਤ ਮਜ਼ਬੂਤ ਇੱਕ ਦੇਸ਼ ਹੈ ਔਰ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ, ਉਹ ਇੱਕ ਬਹੁਤ ਵੱਡੀ ਤਕੜੀ ਹਕੂਮਤ ਹੈ, ਜਿਹੜੀ ਸਾਡੇ ਨਾਲ ਕੋਈ ਗੱਲਾਂ ਕਰੇ, ਸਿਰੇ ਚੜ੍ਹਾ ਕੇ ਛੱਡਦੀ।
ਔਰ ਉਹ ਤਾਂ ਹੀ ਆ ਕੇ ਮੁਲਕ ਉਰੇ ਆ ਕੇ ਆਪਣੀ ਇੰਡਸਟਰੀ ਲਾਉਣਗੇ। ਹੁਣ ਮੈਂ ਤੁਹਾਨੂੰ ਦੱਸਿਆ, ਇੰਨੇ ਸਾਲ ਮੈਨੂੰ ਹੋ ਗਏ, ਲੇਕਿਨ ਇੱਕ ਮੈਂ ਤੁਹਾਨੂੰ ਦੱਸਾਂ ਕਿ ਆ ਤੁਸੀਂ ਪਿਛਲੇ ਕੁਝ ਸਾਲ ਦੇਖ ਲਓ, ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਨੇ, ਮੋਦੀ ਸਾਹਿਬ, ਕੋਈ ਦੁਨੀਆ ਦਾ ਕੋਈ ਏਰੀਆ ਹੈ ਜਿੱਥੇ ਮਜ਼ਬੂਤ ਏਰੀਆ ਕਹੋ, ਆਰਥਿਕ ਤੌਰ ਤੇ ਮਜ਼ਬੂਤ, ਜਿਹੜਾ ਹਿੰਦੁਸਤਾਨ ਵੱਲ ਨਹੀਂ ਝਾਕ ਰਿਹਾ? ਗੱਲਾਂ ਬਾਤਾਂ ਚੱਲਦੀਆਂ ਨੇ, ਇੰਡਸਟਰੀ ਆ ਰਹੀ ਹੈ, ਕੋਸ਼ਿਸ਼ਾਂ ਹੁੰਦੀਆਂ ਨੇ ਕਿ ਸਾਡੀ ਆਰਥਿਕਤਾ ਨੂੰ ਵਧਾਇਆ ਜਾਏ, ਤਾਂ ਕਿ ਜਿਹੜੇ ਬੱਚੇ ਸਾਡੇ ਉਰੇ ਪਲ ਰਹੇ ਨੇ ਜਾਂ ਬਾਹਰ ਪਲ ਰਹੇ ਨੇ, ਆਉਣਾ ਚਾਹੁੰਦੇ ਨੇ, ਉਰੇ ਆ ਕੇ ਇੱਥੇ ਕੰਮ ਆਪਣਾ ਕਰਨ। ਇੱਥੇ ਪੰਜਾਬ ਦੇ ਵਿੱਚ ਆ ਤੁਹਾਡਾ ਇੱਕ, ਮੈਂ ਰੋਜ਼ ਇਹਨੂੰ ਟੈਲੀਫੋਨ 'ਤੇ ਦੇਖਦਾ, ਜਦੋਂ ਮੈਂ ਕਦੇ ਕਦੇ ਔਖਾ ਹੋ ਜਾਂਦਾ ਨਾ, ਤੇ ਮੈਂ ਸੋਚਦਾ ਕਿ ਹੁਣ ਕੋਈ ਇਹੋ ਜਿਹੀ ਚੀਜ਼ ਦੇਖੋ ਜਿਹਦੇ ਨਾਲ ਮੇਰੇ ਮੂਡ ਵੀ ਠੀਕ ਹੋ ਜੇ। ਮੈਂ ਇਹ ਭਗਵੰਤ ਮਾਨ ਦੀ ਤਸਵੀਰਾਂ ਦੇਖਦਾ ਹੁੰਦਾ ਟੈਲੀਵਿਜ਼ਨ ਦੇ ਉੱਤੇ। ਉਹ ਹਸਾਉਂਦਾ ਹੈ, ਉਹ ਸਮਝਦਾ ਹੈ ਕਿ ਸਾਰਾ ਜਿਹੜਾ ਤੁਹਾਡਾ ਸਾਡਾ ਇਹ ਆਪਣੇ ਭਾਸ਼ਣ ਦਿੰਦਾ ਹੈ ਮੁੱਖ ਮੰਤਰੀ, ਉਹ ਚੁਟਕਲਿਆਂ ਨਾਲ ਮਿਕਸ ਕਰਕੇ ਦੇ ਦਿੰਦਾ। ਇਹ ਕਹਿੰਦਾ, ਉਹ ਕੱਲ੍ਹ ਵੀ ਕੁਝ ਕਿਹਾ ਸੀ, ਪਤਾ ਨਹੀਂ ਕਈਆਂ ਦੇ, ਰੋਜ਼ ਹੀ ਕਿਸੇ ਨੂੰ ਕਿਸੇ ਤੇ ਕੋਈ ਬੋਲੀ ਜਾਂਦਾ ਹੈ। ਤੋ ਇੱਕ ਪਾਸੇ ਤੁਹਾਡੇ ਕੋਲ ਉਹ ਹੈ, ਉਹਦਾ ਤਾਂ ਕੀ ਹੋਣਾ ਹੈ ਹਾਲ, ਉਹ ਤਾਂ ਤੁਸੀਂ ਆਪ ਹੀ ਦੱਸ ਰਹੇ ਹੋ। ਮੈਂ ਜਿਹੜਾ ਮੈਂ ਪਤਾ ਕਰਦਾ ਆਪਣੇ ਆਪਣੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਸਾਰੇ ਹੀ ਲੋਕ ਇਹਨਾਂ ਤੋਂ ਦੁਖੀ ਨੇ, ਸਾਰੇ ਸਾਰੇ। ਤੁਸੀਂ ਦੱਸੋ, ਕੋਈ ਹੈ ਉਰੇ ਉਹਦੇ ਅਗਲੀ ਵਾਰ ਇਹਨੂੰ ਵੋਟ ਪਾਊਗਾ ਇਸ ਨੂੰ, ਭਗਵੰਤ ਮਾਨ ਨੂੰ?
ਦੱਸੋ, ਪਾਉਂਗੇ ਵੋਟ ਝਾੜੂ ਨੂੰ?
ਨਹੀਂ, ਬਿਲਕੁਲ ਨਹੀਂ।
ਸਰ, ਇੱਕ ਵਾਰੀ ਗਲਤੀ ਹੋ ਗਈ, ਵਾਰੀ ਵਾਰੀ ਨਹੀਂ ਕਰਦੇ।
ਅਸੀਂ ਪੰਜਾਬ ਬਚਾਵਾਂਗੇ, ਬੀਜੇਪੀ
ਲਿਆਵਾਂਗੇ। ਵੈਰੀ
ਹੁਣ ਇਹਦੇ ਦੌਰਾਨ ਇੰਡਸਟਰੀ ਬਾਹਰ ਜਾ ਰਹੀ ਹੈ, ਮੈਂ ਤੁਹਾਨੂੰ ਦੱਸਿਆ। ਤੁਹਾਡੇ ਗੈਂਗਸਟਰਿਜ਼ਮ ਵਧ ਰਹੀ ਹੈ, ਲੋਕਾਂ ਦੇ ਕਤਲ ਹੋ ਰਹੇ ਨੇ, ਪਾਕਿਸਤਾਨ ਦੇ ਨਾਅਰੇ ਵੱਜ ਰਹੇ ਨੇ ਤੇਜ਼ੀ ਨਾਲ ਸਾਡੇ ਖਿਲਾਫ। ਜਿਹੜੇ ਹਥਿਆਰ ਆਉਂਦੇ ਨੇ, ਇੱਥੇ ਆਉਂਦੇ ਨੇ। ਮੈਨੂੰ ਯਾਦ ਹੈ, ਜਦੋਂ ਸ਼ੁਰੂ 2002 ਚ ਮੈਂ ਮੁੱਖ ਮੰਤਰੀ ਬਣਿਆ ਸੀ, ਮੈਂ ਪ੍ਰਧਾਨ ਮੰਤਰੀ ਨੂੰ ਜਾ ਕੇ ਕਿਹਾ ਕਿ ਜਿਹੜੇ ਇਹ ਪਹਿਲਾਂ ਤਾਂ ਤਾਰ ਦੇ ਨੀਚੇ ਦੀ ਆ ਕੇ ਇਹ ਲਿਆਉਂਦੇ ਸੀ ਆਪਣੇ ਜਿਹੜੇ ਕੋਲ ਹਥਿਆਰ ਸੀ, ਉਹ ਤੋਂ ਬਾਅਦ ਫਿਰ ਨਦੀ ਪਾਰ ਕਰ ਦਿੰਦੇ ਸੀ। ਫਿਰ ਛੋਟੇ ਛੋਟੇ ਡਰੋਨ ਬਣੇ ਜਿਹੜੇ ਪਾਕਿਸਤਾਨ ਤੋਂ ਨਦੀ ਰਾਵੀ ਟੱਪ ਕੇ ਦੂਜੇ ਪਾਸੇ, ਦੂਜੇ ਕੰਢੇ ਜਾ ਕੇ ਉੱਥੇ ਗਿਰਦੇ ਸੀ। ਇੱਕ ਦਿਨ ਸਾਡੇ ਨਾਲ ਹੁਣ ਜੁੜੇ ਹੋਏ ਨੇ ਆਪਣੇ ਸਪੀਕਰ ਸਾਹਿਬ ਦੇ ਬੇਟੇ, ਜਿਹੜੇ ਆਪਣੇ ਗੁਰਦਾਸਪੁਰ ਤੋਂ, ਨਹੀਂ ਨਹੀਂ, ਅਟਵਾਲ ਸਾਹਿਬ ਨਹੀਂ, ਆਪਣੇ ਦੂਜੇ, ਐਨੀਵੇ।
ਹਾਂ, ਰਵੀ ਕਰਨ ਕਾਹਲੋਂ, ਰਮਨ ਕਵੀ ਕਾਹਲੋਂ ਨੂੰ ਮੈਂ 3 ਵਜੇ ਸਵੇਰੇ ਟੈਲੀਫੋਨ ਕੀਤਾ, ਕਿਉਂਕਿ ਮੈਨੂੰ ਪੁਲਿਸ ਡੀਜੀਪੀ ਦਾ ਟੈਲੀਫੋਨ ਆਇਆ ਕਿ ਸਰ, ਇੱਕ ਡਰੋਨ ਰਵੀ ਕਾਹਲੋਂ ਦੇ ਸਾਹਮਣੇ ਇੱਕ ਆਇਆ, ਸਾਡੀ ਖਬਰ ਹੈ ਕਿ ਉਹਦੇ ਮੇਨ ਦਰਵਾਜ਼ੇ ਦੇ ਜਿੱਥੇ ਉਹਦਾ ਘਰ ਹੈ, ਮੈਂ ਤਾਂ ਗਿਆ ਨਹੀਂ ਕਦੇ, ਉਹਦੇ ਸਾਹਮਣੇ ਟੋਆ ਪੱਟ ਕੇ ਉਹਨਾਂ ਨੇ ਇੱਕ ਬੰਬ ਰੱਖਿਆ ਔਰ ਉਹਦੇ ਕੁਝ ਪਿਸਟਲਾਂ ਵਗੈਰਾ ਹੁਣ ਨਿਕਲੀਆਂ ਨੇ, ਉਹ ਕਿਸੇ ਝਾੜੀ ਦੇ ਵਿੱਚ ਲੁਕਾਈਆਂ ਨੇ। ਕੱਲ੍ਹ ਆ ਕੇ ਉਹਨਾਂ ਨੂੰ ਲੈਣਾ ਸੀ, ਸਾਨੂੰ ਪਤਾ ਲੱਗ ਰਿਹਾ, ਲੇਕਿਨ ਇਹ ਖਤਰੇ ਦਾ ਕੰਮ ਹੈ ਉਸ ਪਰਿਵਾਰ ਵਾਸਤੇ। ਤਾਂ 3 ਵਜੇ, 3:30 ਵਜੇ ਮੈਂ ਉਹਨੂੰ ਉਠਾਇਆ। ਮੈਂ ਕਿਹਾ, ਰਵੀ, ਤੂੰ ਸਾਹਮਣੇ ਦੇ ਦਰਵਾਜ਼ੇ ਤੋਂ ਕਿਸੇ ਨੂੰ ਜਾਣ ਨਹੀਂ, ਤੇਰੇ ਉੱਤੇ ਇਹਨਾਂ ਨੇ ਬੰਬ ਲਾਇਆ ਹੋਇਆ। ਉਹ ਨਹੀਂ ਗਿਆ, ਦੂਜੇ ਪਾਸਿਓਂ ਦੂਜੇ ਦਰਵਾਜ਼ਿਆਂ ਤੋਂ ਨਿਕਲ ਗਿਆ। ਔਰ ਅਗਲੇ ਦਿਨ ਆਰਮੀ ਦੇ ਆ ਕੇ ਉਹਨੇ ਇੰਜੀਨੀਅਰਸ ਨੇ ਉਹਨੂੰ ਸਾਫ਼ ਕੀਤਾ, ਉਹ ਬੰਬ ਕੱਢ ਲਿਆ, ਪੁਲਿਸ ਨੇ ਹਥਿਆਰ ਫੜ ਲਏ। ਆਹ ਕੁਛ ਹੋ ਰਿਹਾ ਸੀ ਉੱਥੇ। ਫਿਰ 7 ਕਿਲੋਮੀਟਰ ਤਾਈਂ ਜਾਣ ਲੱਗੇ। ਹੁਣ 40 ਮੀਟਰ, ਜਦੋਂ ਮੈਂ ਸਰਕਾਰ ਛੱਡੀ ਉਦੋਂ 40 ਮੀਟਰ ਤੇ ਜਾ ਰਹੇ ਸੀ ਇਹਨਾਂ ਦੇ ਡਰੋਨ। ਹੁਣ ਡਰੋਨ ਤਾਂ ਸਾਰੇ ਕਿਤੇ ਹਿੰਦੁਸਤਾਨ 'ਚ ਹੀ ਘੁੰਮ ਰਹੇ ਨੇ। ਔਰ ਕੀ ਕੱਲ੍ਹ ਦੇ ਅਖਬਾਰ 'ਚ ਤੁਸੀਂ ਦੇਖਿਆ ਹੋਣਾ ਹੈ ਕਿ ਕਿਤੇ ਅੰਮ੍ਰਿਤਸਰ ਦੇ ਵਿੱਚ ਇੱਕ ਡਰੋਨ 'ਚ 35 ਕਿਲੋ ਹੈਰੋਇਨ ਪਕੜੀ ਗਈ। ਕਿਸ ਵਾਸਤੇ ਹੈਰੋਇਨ? ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹਨਾਂ ਦਾ ਜ਼ਿੰਦਗੀ ਖਰਾਬ ਕਰ ਦਿਓ ਤੁਸੀਂ। ਪਾਕਿਸਤਾਨ ਨੂੰ ਅਗਰ ਡਰ ਹੈ, ਸਾਡਾ ਬਾਰਡਰ ਲੱਗਦਾ ਹੈ ਜੰਮੂ ਤੋਂ ਲੈ ਕੇ ਫਾਜ਼ਿਲਕਾ ਤੱਕ, 600 ਕਿਲੋਮੀਟਰ ਤੋਂ ਜ਼ਿਆਦਾ ਬਾਰਡਰ ਹੈ। ਇਹਦੇ ਵਿੱਚ ਸਾਰੇ ਅਗਰ ਬਰਬਾਦ ਹੋ ਜਾਣ, ਸਾਡੇ ਮੁੰਡੇ ਸਾਰੇ ਨਸ਼ੇ ਨਾਲ ਖਤਮ ਹੋ ਜਾਣ, ਤਾਂ ਉਹਨਾਂ ਦੀ ਸੁਰੱਖਿਆ ਇਹਦੇ ਵਿੱਚ ਹੈ ਕਿ ਪੰਜਾਬ ਖਤਮ ਹੋ ਜਾਏ। ਔਰ ਇਹ ਗੱਲਾਂ, ਇਹ ਲੰਬੀ ਇਹਨਾਂ ਦੀ ਸੋਚ ਹੈ। ਤਾਂ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰੀਏ। ਹੁਣ ਇਸ ਸਰਕਾਰ ਨੇ, ਅਮਿਤ ਸ਼ਾਹ ਜੀ ਨੇ ਇਹ ਡਰੋਨਾਂ ਦਾ ਕੋਈ ਪ੍ਰਬੰਧ ਕੀਤਾ ਹੈ। ਡਰੋਨਾਂ ਨੂੰ ਹੁਣ ਰੋਕਣ ਦੀ ਕੋਸ਼ਿਸ਼ ਪੂਰੀ ਹੋ ਰਹੀ ਹੈ, ਤਾਂ ਹੀ ਤਾਂ ਇਹ 35 ਕਿਲੋ ਕੱਲ੍ਹ ਮਿਲਿਆ ਹੈ। ਪਤਾ ਨਹੀਂ 35 ਕਿਲੋ ਦੇ ਕਿੰਨਾ ਮਾਰਕੀਟ ਦੇ ਵਿੱਚ ਹਿਸਾਬ ਹੁੰਦਾ ਹੈ, ਲੇਕਿਨ ਹਿਸਾਬ ਜੋ ਮਰਜ਼ੀ ਹੋਵੇ, ਜਾਣਾ ਸੀ ਕਿਹਦੇ ਕੋਲ? ਆ ਨੌਜਵਾਨਾਂ ਕੋਲ ਜਿਹੜੇ ਇੱਥੇ ਖੜੇ ਨੇ। ਇਹ ਤਾਂ ਨਹੀਂ ਵਿਚਾਰੇ ਕੁਝ ਲੈਂਦੇ, ਲੇਕਿਨ ਜਿਹੜੇ ਪਿੰਡਾਂ ਦੇ ਨਾਲ ਨਾਲ ਲੈਂਦੇ ਨੇ, ਉਹਨਾਂ ਨੂੰ ਖਰਾਬ ਕਰਨ ਦੀ ਗੱਲ ਹੈ। ਸਾਡੀ ਫੌਜ ਨੂੰ ਢਿੱਲਾ ਕਰਨ ਦੀ ਗੱਲ ਹੈ। ਤੁਹਾਨੂੰ ਪਤਾ ਸਾਡੇ ਕਿੰਨੇ ਕਿੰਨੇ ਪੰਜਾਬੀ ਫੌਜੀ ਨੇ ਫੌਜ ਦੇ, ਹਿੰਦੁਸਤਾਨ ਦੀ ਫੌਜ ਦੇ ਵਿੱਚ 7-8% ਦੇ ਕਰੀਬ ਨੇ। ਔਰ ਉਹਨਾਂ ਨੂੰ ਅਗਰ ਤੁਸੀਂ ਨੌਜਵਾਨ ਉੱਥੇ ਜਾਂਦੇ ਨੇ 16 ਸਾਲ ਦੀ ਉਮਰ 'ਚ ਨਸ਼ੇ ਲੈ ਕੇ, ਤਾਂ ਕੀ ਲੜਾਈ ਲੜੂਗਾ ਉਹ ਵੀ? ਹੋਏ ਇਹਨਾਂ ਦੀ ਇੱਕ ਪਾਲਿਸੀ ਹੈ, ਫੌਜ ਨੂੰ ਕਮਜ਼ੋਰ ਕਰੋ, ਪੰਜਾਬੀ ਜਿਹੜੇ ਜਾਂਦੇ ਨੇ ਉੱਥੇ ਨੂੰ ਕਮਜ਼ੋਰ ਕਰੋ, ਔਰ ਜਿਹੜੇ ਆਮ ਰਹਿੰਦੇ ਨੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਖਰਾਬ ਕਰੋ। ਇਹ ਗੱਲਾਂ ਸੋਚ ਕੇ ਤੁਹਾਨੂੰ ਦੱਸਣਾ ਪਊ ਕਿ ਕਿਹੜੀ ਹਕੂਮਤ ਹੈ ਜਿਹੜੀ ਇੱਥੇ ਅੱਛੀ ਤਰ੍ਹਾਂ ਆਪਣੀ ਹਕੂਮਤ ਚਲਾ ਸਕੇ। ਔਰ ਮੇਰਾ ਖਿਆਲ, ਮੈंने ਇੰਨੀ ਜ਼ਿੰਦਗੀ ਹੋ ਗਈ ਮੇਰੀ ਸਿਆਸਤ ਵਿੱਚ, ਮੋਦੀ ਸਾਹਿਬ ਤੋਂ ਜ਼ਿਆਦਾ ਕੋਈ ਬੰਦਾ ਨਹੀਂ ਹੋ ਸਕਦਾ ਜੋ ਇਸ ਦੇਸ਼ ਨੂੰ ਇਸ ਔਖੀ ਘੜੀ ਦੇ ਵਿੱਚ ਚਲਾ ਸਕੇ। ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਬੜੀ ਇੱਜ਼ਤ ਹੈ, ਉੱਥੋਂ ਲੋਕ ਇੱਥੇ ਆਉਣ ਲੱਗ ਗਏ ਨੇ। ਜਿਹੜਾ ਇਹਨਾਂ ਨੇ ਹੁਣ ਕੜਾ ਕਦਮ ਚੱਕਿਆ, ਜਦੋਂ ਟਰੰਪ ਨੇ ਕੁਝ ਕਿਹਾ ਸੀ, ਇਹਨਾਂ ਨੇ ਕਿਹਾ ਸੀ ਨਹੀਂ, ਅਸੀਂ ਅਲੱਗ ਮੁਲਕ ਹੈ, ਅਸੀਂ ਆਪਣਾ ਫੈਸਲਾ ਕਰਾਂਗੇ, ਅਸੀਂ ਤੁਹਾਡਾ ਫੈਸਲਾ ਨਹੀਂ ਕੋਈ ਸੁਣਦੇ। ਇਹ ਚਾਹੀਦਾ ਸਾਨੂੰ, ਇਹ ਨਹੀਂ ਕਿ ਜਿਹੜਾ ਉਹਨਾਂ ਦੇ ਜੋ ਹਾਂ ਉਹ ਕਹਿਣ ਤੁਸੀਂ ਹਾਂ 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 ਉਹਦੇ ਹਾਂ ਦੇ ਹਾਂ ਮਿਲਾ ਲਿਓ। ਤੋ ਇਹ ਗੱਲਾਂ ਨੇ ਕਿ ਜਦ ਉੱਥੋਂ ਫਿਰ ਇਹ ਗੱਲਾਂ ਦੇਖਦੇ ਨੇ ਲੋਕ, ਇੰਡਸਟਰੀਆਂ ਦੇਖਦੀਆਂ ਨੇ, ਚਾਹੇ ਯੂਰਪ 'ਚ ਹੋਣ, ਚਾਹੇ ਜਿੱਥੇ ਦੁਨੀਆ 'ਚ ਹੋਣ, ਉਹ ਸਭ ਚਾਹਦੇ ਨੇ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਜਾਈਏ। ਔਰ ਹਿੰਦੁਸਤਾਨ ਦੇ ਵਿੱਚ ਹਿੰਮਤ ਕਿਹਦੀ ਹੈ ਕੰਮ ਕਰਨ ਦੀ? ਜ਼ਿਆਦਾ ਪੰਜਾਬੀਆਂ ਕੋਲ। ਲੇਕਿਨ ਆਬ ਹਵਾ ਆਪਾਂ ਨੂੰ ਸ਼ਾਂਤ ਰੱਖਣੀ ਪਊ, ਇਹ ਗੈਂਗਸਟਰਿਜ਼ਮ ਖਤਮ ਕਰਨਾ ਪਊ, ਇਹ ਨਸ਼ਿਆਂ ਦਾ ਕੰਮ ਖਤਮ ਕਰਨਾ ਪਊ ਔਰ ਸਖਤੀ ਨਾਲ ਆਪਾਂ ਨੂੰ ਇਸ ਦਾ ਨਿਪਟਾਰਾ ਕਰਨਾ ਪਊਗਾ, ਤਾਂ ਹੀ ਜਾ ਕੇ ਇੱਥੇ ਜਾ ਕੇ ਲੋਕ ਇੱਥੇ ਇੰਡਸਟਰੀ ਲੈ ਕੇ ਆਉਣਗੇ। ਔਰ ਇੰਡਸਟਰੀ ਬਗੈਰ ਪੰਜਾਬ ਕੁਝ ਨਹੀਂ। ਅੱਜ ਤੁਹਾਨੂੰ ਪਤਾ ਹੈ ਸਾਡਾ ਕਿੰਨਾ ਕਰਜ਼ਾ ਚੜ੍ਹਿਆ ਹੋਇਆ ਸਾਡੇ ਸੂਬੇ ਦੇ ਉੱਪਰ। ਇਹ ਭਗਵੰਤ ਮਾਨ ਤੇ ਨਹੀਂ ਚੜ੍ਹਿਆ, ਇਹ ਇਕੱਲੇ ਇਕੱਲੇ ਪੰਜਾਬੀ ਤੇ ਚੜ੍ਹਿਆ। 4 ਲੱਖ ਕਰੋੜ ਦਸੰਬਰ ਤੱਕ ਚਲੇ ਜਾਣਾ ਸੀ। ਇੰਨਾ ਸਾਡੇ ਤੇ ਹੈ, ਤੁਹਾਡੇ ਤੇ। ਸਾਨੂੰ ਜਿਹੜਾ ਅਸੀਂ ਇਜਾਜ਼ਤ ਲੈਂਦੇ ਹਾਂ, GSDP ਕਹਿੰਦੇ ਨੇ, ਸਟੇਟ ਟੈਕਸ ਜਿਹੜਾ ਲੱਗਦਾ ਹੈ, ਸਟੇਟ ਟੈਕਸ ਜਿਹੜਾ ਲੱਗਦਾ ਹੈ, ਸਾਨੂੰ 2.5% ਇਜਾਜ਼ਤ ਹੈ ਕਿ ਤੁਸੀਂ ਇੰਨਾ ਉਧਾਰਾ ਲੈ ਸਕਦੇ ਹੋ। ਕੋਵਿਡ ਦੇ ਦੌਰਾਨ 3% ਕਰਦਾ ਸੀ, ਫਿਰ 2.5% ਤੇ ਆ ਗਿਆ। 2.5% ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਕਿਉਂ ਨਹੀਂ ਕਿਸਾਨੀ ਨੂੰ ਦਿੰਦੇ ਜਿਹੜੀ ਅੱਜ ਡੁੱਬੀ ਪਈ ਹੈ? ਅਸ਼ਵਨੀ ਜੀ ਦੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਗੁਰਦਾਸਪੁਰ 'ਚ, ਸਾਰੇ ਮਾਝਾ ਦੇ ਵਿੱਚ ਖਤਮ ਹੋਇਆ। ਇੱਥੇ ਵੀ ਇੱਕ, ਇੱਥੇ ਮੈਨੂੰ ਮੋਗੇ ਵਾਲੇ ਦੱਸ ਰਹੇ ਸੀ ਇੱਕ ਪਿੰਡ ਖਰਾਬ ਹੈ, ਪਤਾ ਨਹੀਂ ਕਿੰਨੇ ਫਰੀਦਕੋਟ 'ਚ ਹੋ ਗਏ ਖਰਾਬ, ਫਸਲਾਂ ਖਰਾਬ ਹੋ ਗਈਆਂ। ਕਿਉਂ ਨਹੀਂ ਦਿੰਦੇ ਤੁਸੀਂ? ਬੀਜੇਪੀ ਨੇ 1600 ਕਰੋੜ ਦਿੱਤਾ ਹੈ ਕਹਿ ਕੇ ਕਿ ਤੁਹਾਡੇ ਕੋਲ 12,000 ਕਰੋੜ ਰੁਪਏ ਦਾ ਤੁਹਾਡਾ ਡਿਜ਼ਾਸਟਰ ਰਿਲੀਫ ਫੰਡ ਹੈ, ਉਹ ਕਿੱਥੇ ਗਿਆ? ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਡਿਜ਼ਾਸਟਰ ਫੰਡ 12,000 ਕਰੋੜ ਦਾ ਕਿੱਥੇ ਗਿਆ? ਮੋਦੀ ਜੀ ਨੇ ਦਿੱਤਾ ਹੈ 1600, ਔਰ ਇਹ ਕਿਹਾ ਹੈ, ਅਗਰ ਇਹਦੇ ਨਾਲ ਤੁਹਾਡੀ ਇਹ ਡਿਜ਼ਾਸਟਰ ਫੰਡ ਨੂੰ ਮਿਲਾ ਕੇ ਕੰਮ ਪੂਰਾ ਨਹੀਂ ਹੁੰਦਾ ਤਾਂ ਸਾਨੂੰ ਦੱਸ ਦਿਓ, ਪਰ ਇਹ ਪਹਿਲਾਂ ਇਹ ਤਾਂ ਇਸਤੇਮਾਲ ਕਰੋ। ਇਹ ਪਾਦੇ ਨੇ ਹਰ ਚੀਜ਼ ਦਿੱਲੀ ਦੇ ਉੱਪਰ। ਆਪਣੀ ਵੀ ਸੋਚਣ, ਤੁਹਾਡੀ ਜ਼ਿੰਮੇਵਾਰੀ ਕੀ ਹੈ? ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਕਿਸ ਵਾਸਤੇ ਪਾਈਆਂ ਨੇ? ਤਾਂ ਕਿ ਪੰਜਾਬ ਨੂੰ ਚਲਾਉਣ। ਅਗਰ ਦਿੱਲੀ ਨੇ ਚਲਾਉਣਾ, ਫਿਰ ਤੁਸੀਂ ਪਾਸੇ ਹੋ ਜਾਓ, ਕਿਸੇ ਹੋਰ ਪਾਰਟੀ ਨੂੰ ਆਉਣ ਦਿਓ ਜਿਹੜੀ ਆ ਕੇ ਉਰੇ ਚਲਾਏ। ਔਰ ਇਹ ਹੀ ਹੋਊਗਾ। ਤੁਸੀਂ ਯਾਦ ਕਰਨਾ, ਅਗਰ ਭਵਿੱਖ ਬਣਾਉਣਾ ਆਪਣੇ ਸੂਬੇ ਦਾ, ਆਪਣੇ ਪਰਿਵਾਰਾਂ ਦਾ, ਆਪਣੇ ਬੱਚਿਆਂ ਦਾ, ਆਪਣੇ ਪੋਤਿਆਂ ਦਾ, ਪੋਤੀਆਂ ਦਾ, ਤਾਂ ਤੁਹਾਨੂੰ ਪੰਜਾਬ ਨੂੰ ਮਜ਼ਬੂਤ ਕਰਨਾ ਪਏਗਾ। ਔਰ ਉਸ ਨੂੰ ਕਰਨ ਲਈ ਤੁਹਾਨੂੰ ਇਹ ਜਿਹੜੇ ਪਾਰਟੀ ਹੈ ਜਿਹੜੀ ਲਿਆ ਸਕਦੀ ਹੈ, ਔਰ ਮੈਂ ਤੁਹਾਨੂੰ ਦੱਸਦਾ, ਉਹ ਹੈ ਭਾਰਤੀ ਜਨਤਾ ਪਾਰਟੀ, ਉਹ ਹੈ ਮੋਦੀ ਜੀ। ਮੋਦੀ ਜੀ ਨੂੰ ਮੈਂ ਬੜੀ ਦੇਰ ਤੋਂ ਜਾਣਦਾ। ਔਰ ਇਸੇ ਪ੍ਰਭਾਰੀ ਪਹਿਲਾਂ ਪੰਜਾਬ ਦੇ ਔਰ ਮੈਂ ਸੀ ਕਾਂਗਰਸ ਦਾ ਪ੍ਰਧਾਨ। ਅਸੀਂ ਮਿਲਿਆ ਕਰਦੇ ਸੀ ਕਦੇ ਹਿੰਦ ਸਮਾਚਾਰ ਦੇ ਦਫ਼ਤਰ, ਕਦੇ ਕਦੇ। ਉਹ ਤੋਂ ਬਾਅਦ ਉਹ ਮੁੱਖ ਮੰਤਰੀ ਬਣ ਗਏ, ਮੈਂ ਮੁੱਖ ਮੰਤਰੀ ਬਣ ਗਿਆ। ਉਸ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਬਣ ਗਏ, ਨਾ ਮੁੱਖ ਮੰਤਰੀ ਦੁਬਾਰਾ, ਔਰ ਮੈਂ ਬਣ ਗਿਆ ਪੀਸੀਸੀ ਦਾ ਪ੍ਰਧਾਨ। ਫਿਰ ਮਿਲਿਆ ਕਰਦੇ ਸੀ। ਫਿਰ ਉਹ ਬਣ ਗਏ ਪ੍ਰਧਾਨ ਮੰਤਰੀ ਔਰ ਮੈਂ ਬਣ ਗਿਆ ਮੁੱਖ ਮੰਤਰੀ। ਤਾਂ ਮੇਰਾ ਤਾਂ ਉਹਨਾਂ ਦੇ ਨਾਲ ਸਾਂਝ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ। ਜਦੋਂ ਮੈਂ ਕਾਂਗਰਸ ਦਾ ਪ੍ਰਧਾਨ ਸੀ ਔਰ ਮੈਨੂੰ ਇੱਕ ਦਿਨ ਪਤਾ ਲੱਗਿਆ, ਮੈਂ ਅੰਮ੍ਰਿਤਸਰ ਸੀ, ਕਿ ਮੋਦੀ ਜੀ ਆ ਰਹੇ ਨੇ ਏਅਰਪੋਰਟ, ਉਦੋਂ ਮੁੱਖ ਮੰਤਰੀ ਸੀ, ਹੈਲੀਕਾਪਟਰ ਦੇ ਵਿੱਚ ਮੈਂ ਖਾਸ ਕਰਕੇ ਜਾ ਕੇ ਉਹਨਾਂ ਨੂੰ ਸਵਾਗਤ ਕੀਤਾ ਉੱਥੇ ਏਅਰਪੋਰਟ ਤੇ। ਮੇਰੇ ਸਾਥੀ ਸੇ, ਮੇਰੇ ਦੋਸਤ ਸੇ ਔਰ ਇੱਕ ਬਹੁਤ ਕਾਬਿਲ ਮੁੱਖ ਮੰਤਰੀ ਰਹੇ ਔਰ ਹੁਣ ਬਹੁਤ ਕਾਬਿਲ ਇੱਕ ਪ੍ਰਾਈਮ ਮਿਨਿਸਟਰ ਰਹੇ ਹੈਗੇ। ਤੋ ਇੱਥੇ ਵਾਸਤੇ ਮੈਂ ਅੱਜ ਆਇਆ ਦੱਸਣ ਨੂੰ ਕਿ ਸਨੀ ਵਰਗੇ ਨੌਜਵਾਨ ਹੋਰ ਵੀ ਜਿਹੜੇ ਤੁਹਾਡੇ ਬੈਠੇ, ਕੋਈ ਤੁਹਾਡੇ ਪਿੰਡ 'ਚ ਬੈਠਾ ਹੈ, ਸਮਝਾਓ ਉਹਨਾਂ ਨੂੰ ਕਿ ਆਪਾਂ ਨੇ ਆਪਣੇ ਬੱਚਿਆਂ ਦਾ ਔਰ ਆਪਣੇ ਪੰਜਾਬ ਦਾ ਭਵਿੱਖ ਬਣਾਉਣਾ। ਭਾਈ, ਅੱਗੇ 27 ਚ ਗਲਤੀ ਨਾ ਕਰਨਾ। 27 ਆ ਗਈ, ਅੱਜ ਆਪਾਂ 25 ਦਾ ਤਾਂ ਹੁਣ ਅਖੀਰਲੇ ਮਹੀਨਾ ਦੋ ਮਹੀਨੇ ਪੂਰਾ ਹੋ ਜਾਣਾ। ਉਹ ਤੋਂ ਬਾਅਦ ਇੱਕ ਸਾਲ ਰਹਿ ਗਿਆ, ਫਿਰ ਇਲੈਕਸ਼ਨ ਆ ਗਈਆਂ। ਆ ਜਿਹੜੀਆਂ ਲਾਲਚਾਂ ਦੇਣ ਦੀਆਂ ਕੋਸ਼ਿਸ਼ ਕਰਦੇ ਨੇ ਨਾ, ਇਹ ਕਹਿ ਰਿਹਾ ਜਿਹੜਾ ਇਹ ਚੁਟਕਲੀਬਾਜ਼ ਹੈ, ਇਹ ਕਹਿ ਰਿਹਾ ਇੱਥੇ ਕਿ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਇਹ ਸਭ ਖਿਆਲੀ ਪਲਾਓ ਨੇ, ਖਿਆਲੀ ਝੂਠ ਬੋਲਣ ਦੀ ਇਹਨੂੰ ਆਦਤ ਹੈ। ਬਸ ਉਹੀ ਜੋ ਕਰਦਾ ਸੀ ਆਪਣੀ ਰੋਟੀ ਕਮਾਉਣ ਵਾਸਤੇ, ਉਹੀ ਕਰ ਰਿਹਾ ਹੁਣ ਚੀਫ ਮਿਨਿਸਟਰੀ ਦੇ। ਉਹ ਸਮਝਦਾ ਹੈ ਕਿ ਉਹੀ ਚੀਜ਼ ਲੋਕ ਇਸ ਨੂੰ ਬਰਦਾਸ਼ਤ ਕਰ ਲੈਣਗੇ। ਤਾਂ ਅੱਜ ਮੈਂ ਤੁਹਾਡੇ ਪਵਿੱਤਰ ਧਰਤੀ 'ਚ ਆਇਆ ਇਹ ਬੇਨਤੀ ਕਰਨ ਲਈ ਕਿ ਸਾਡੇ ਨੌਜਵਾਨ ਸਾਥੀ ਨੂੰ ਤੁਸੀਂ ਅੱਜ ਇਹਨਾਂ ਨੂੰ ਅਪਣਾਇਆ, ਨਹੀਂ ਤੁਸੀਂ ਨਾ ਆਉਂਦੇ। ਅਗਰ ਤੁਸੀਂ ਨਹੀਂ ਚਾਹੁੰਦੇ ਸੀ ਕਿ ਬੀਜੇਪੀ ਨਾ ਆਉਣ ਤਾਂ ਤੁਸੀਂ ਨਹੀਂ ਆਉਂਦੇ। ਜਿਹੜੇ ਆਏ ਹੋ, ਆਏ ਹੋ ਇਸ ਲਈ ਕਿ ਤੁਸੀਂ ਚਾਹੁੰਦੇ ਹੋ ਕਿ ਇਹ ਨੌਜਵਾਨ ਆਪਣੀ ਅਗਲੀ ਸਿਆਸਤ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਣਾਉਣ। ਔਰ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ, ਮੈਂ ਤੁਹਾਡੇ ਤੋਂ ਪਹਿਲਾਂ ਆ ਗਿਆ ਸੀ ਕਾਂਗਰਸ ਬੀਜੇਪੀ 'ਚ, ਤੁਹਾਨੂੰ ਜੀ ਆਇਆਂ ਕਹਿੰਦਾ। ਔਰ ਤੁਹਾਨੂੰ ਸਾਰਿਆਂ ਨੂੰ ਜਿਹੜੇ ਅੱਜ ਤੁਸੀਂ ਅੱਜ ਇਹਨਾਂ ਦੀ ਸਮਾਗਮ 'ਚ ਆਏ ਹੋ ਤੁਸੀਂ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਰੇ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਲੰਬੀ ਉਮਰ ਹੋਵੇ। ਕੋਈ ਤਕਲੀਫ ਹੋਏ, ਕਦੇ ਕੋਈ ਗੱਲ ਹੋਏ, ਇਹਨਾਂ ਨੂੰ ਦੱਸੋ। ਅਸੀਂ ਬੈਠੇ ਹਾਂ ਚੰਡੀਗੜ੍ਹ ਵਿੱਚ, ਜਿੱਥੇ ਜਾਣਾ ਪਵੇ ਜਾਂ ਦਿੱਲੀ ਨੂੰ ਮੈਂ ਲੈ ਜਾਊਂਗਾ ਅਸ਼ਵਨੀ ਜੀ ਨੂੰ ਨਾਲ। ਅਸੀਂ ਜੋ ਆਪਣੇ ਵਾਸਤੇ ਚਾਹੀਦਾ ਪੰਜਾਬ ਵਾਸਤੇ, ਅਸੀਂ ਹਰ ਵੇਲੇ ਹਾਜ਼ਰ ਹਾਂ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ।
ਮੈਂ ਬੇਨਤੀ ਕਰਾਂ ਸੁਮਿਤ ਗਰੋਵਰ ਜੀ, ਸਾਡੇ ਮੰਡਲ ਪ੍ਰਧਾਨ, ਕਿ ਸਾਡੇ ਆਏ ਹੋਏ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਗੇ।
ਤਾਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਉੱਤੇ ਚਿੰਤਾ ਜਿਹੜੀ ਹੈ ਕੈਪਟਨ ਅਮਰਿੰਦਰ ਦੇ ਵੱਲੋਂ ਜਤਾਈ ਗਈ ਹੈ। ਮੇਰਾ ਸਿਆਸਤ ਦੇ ਵਿੱਚ 62 ਸਾਲ ਦਾ ਤਜਰਬਾ, ਪੰਜਾਬ ਦੀ ਤਰੱਕੀ ਲਈ ਬੀਜੇਪੀ ਦੀ ਸਰਕਾਰ ਲੈ ਕੇ ਆਓ। ਔਰ ਕੈਪਟਨ ਅਮਰਿੰਦਰ ਦੇ ਵੱਲੋਂ ਇਹ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਹੀ ਦੇਸ਼ ਦੀ ਸਹੀ ਅਗਵਾਈ ਜਿਹੜੀ ਆ ਉਹ ਕਰ ਸਕਦੇ।